Sunil Jakhar ਦੇ ਅਸਤੀਫੇ ਦੀ ਖਬਰ ਵਿਚਾਲੇ BJP ਨੇ ਅਹਿਮ ਮੀਟਿੰਗ ਸੱਦ ਲਈ ਹੈ। 30 ਸਤੰਬਰ ਨੂੰ ਪੰਜਾਬ BJP ਦੀ ਇਹ ਵੱਡੀ ਤੇ ਅਹਿਮ ਮੀਟਿੰਗ ਹੋਵੇਗੀ। ਪੰਜਾਬ BJP ਇੰਚਾਰਜ ਵਿਜੇ ਰੂਪਾਣੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ BJP Sunil Jakhar ਦੇ ਅਸਤੀਫੇ ਦੀ ਖਬਰ ਨੂੰ ਖਾਰਜ ਕਰ ਚੁੱਕੀ ਹੈ। BJP ਦੇ ਤਮਾਮ ਆਗੂ ਅਸਤੀਫੇ ਦਾ ਖੰਡਨ ਕਰ ਚੁੱਕੇ ਨੇ, ਪਰ ਇਸੇ ਦੇ ਵਿਚਾਲੇ ਪੰਜਾਬ BJP ਦੇ ਵੱਲੋਂ ਅਹਿਮ ਮੀਟਿੰਗ ਸੱਦ ਲਈ ਗਈ ਹੈ। Sunil Jakhar ਦੇ ਅਸਤੀਫੇ ਦੀਆਂ ਚਰਚਾਵਾਂ ਨੇ, BJP ਦੇ ਤਮਾਮ ਆਗੂ ਇਸ ਦਾ ਖੰਡਨ ਕਰ ਰਹੇ ਨੇ, ਪਰ ਇਸੇ ਦੇ ਵਿਚਾਲੇ 30 ਸਤੰਬਰ ਨੂੰ ਇਹ BJP ਦੀ ਇੱਕ ਮੀਟਿੰਗ ਸੱਦੀ ਗਈ ਹੈ। BJP ਦੀ ਵੱਡੀ ਮੀਟਿੰਗ ਅਤੇ ਅਹਿਮ ਮੀਟਿੰਗ ਇਸ ਨੂੰ ਕਿਹਾ ਜਾ ਸਕਦਾ ਹੈ, ਜਿਸ ਦੇ ਵਿੱਚ BJP ਇੰਚਾਰਜ ਵਿਜੇ ਰੂਪਾਣੀ ਵੀ ਸ਼ਾਮਲ ਹੋਣਗੇ। ਹਾਲਾਂਕਿ BJP Sunil Jakhar ਦੇ ਅਸਤੀਫੇ ਦੀ ਖਬਰ ਦਾ ਖੰਡਨ ਕਰ ਚੁੱਕੀ ਹੈ ਕਿ ਅਜਿਹੀ ਕੋਈ ਗੱਲ ਨਹੀਂ ਹੈ ਤੇ ਨਾ ਹੀ ਕੋਈ ਨਾਰਾਜ਼ਗੀ ਦੀ ਗੱਲ ਹੈ, ਪਰ ਵਿਰੋਧੀ ਲਗਾਤਾਰ ਘੇਰ ਰਹੇ ਨੇ BJP ਨੂੰ, ਚਾਹੇ ਆਮ ਆਦਮੀ ਪਾਰਟੀ ਹੋਵੇ ਤੇ ਚਾਹੇ ਕਾਂਗਰਸ ਹੋਵੇ, ਕਿ Sunil Jakhar ਨਾਰਾਜ਼ ਨੇ, ਕਿਸ ਢੰਗ ਦੇ ਨਾਲ ਉਹਨਾਂ ਦੇ ਵੱਲੋਂ ਦੂਰੀ ਵੀ ਬਣਾਈ ਹੋਈ ਹੈ ਪਾਰਟੀ ਦੇ ਪ੍ਰੋਗਰਾਮਾਂ ਤੋਂ। ਪਰ ਹੁਣ ਇਸੇ ਦੇ ਵਿਚਾਲੇ ਪੰਜਾਬ BJP ਦੇ ਵੱਲੋਂ ਇਹ ਮੀਟਿੰਗ ਸੱਦੀ ਗਈ ਹੈ। 30 ਸਤੰਬਰ ਦਾ ਸਮਾਂ ਰੱਖਿਆ ਗਿਆ ਹੈ, ਜਿਸ ਨੂੰ ਲੈ ਕੇ ਚਰਚਾਵਾਂ ਇਹੀ ਨੇ ਕਿ ਕੀ ਅਗਲੀ ਰਣਨੀਤੀ ਹੋਵੇਗੀ, Sunil Jakhar BJP ਦੇ ਪ੍ਰਧਾਨ ਬਣੇ ਰਹਿਣਗੇ ਤੇ ਕਦੋਂ ਤੱਕ ਬਣੇ ਰਹਿਣਗੇ, ਇਹ ਵੀ ਚਰਚਾ ਹੋ ਸਕਦੀ ਹੈ। ਹੋਰ ਕਿਹੜੇ ਮੁੱਦੇ ਰਹਿਣਗੇ, ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਚਰਚਾ ਹੋ ਸਕਦੀ ਹੈ। ਪਰ ਇਸ ਵੇਲੇ ਜੋ ਸੁਰਖੀਆਂ ਦੇ ਵਿੱਚ ਹੈ ਉਹ ਇਹੀ ਹੈ ਕਿ Sunil Jakhar ਪਾਰਟੀ ਦੇ ਪ੍ਰੋਗਰਾਮਾਂ ਤੋਂ ਥੋੜੀ ਦੂਰੀ ਬਣਾਏ ਹੋਏ ਨੇ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਵਿਨੇਸ਼, ਇੱਕ ਪਾਸੇ Sunil Jakhar ਦੇ ਅਸਤੀਫੇ ਦੀਆਂ ਖਬਰਾਂ, ਨਾਰਾਜ਼ਗੀ ਦੀਆਂ ਖਬਰਾਂ, ਦੂਜੇ ਪਾਸੇ BJP ਦਾ ਖੰਡਨ ਅਤੇ ਹੁਣ ਮੀਟਿੰਗ ਸੱਦੀ ਗਈ ਹੈ, ਕੀ ਸਮਝਿਆ ਜਾਵੇ?
ਦੇਖੋ ਰਣਵੀਰ, ਜਿਹੜੀ ਮੀਟਿੰਗ ਹੈ, ਮੀਟਿੰਗ ਤਾਂ ਹਾਲਾਂਕਿ ਇਹ ਪਹਿਲਾਂ ਤੋਂ ਸਕੈਡਿਊਲਡ ਸੀਗੀ, ਪਰ ਸੁਭਾਵਿਕ ਹੈ ਕਿ ਜਦੋਂ ਪਾਰਟੀ ਦਾ ਪ੍ਰਧਾਨ ਹੀ ਕਹਿੰਦੇ ਨਾਰਾਜ਼ ਚੱਲ ਗਿਆ ਹੈ, ਫਿਰ ਮੀਟਿੰਗ ਕੌਣ ਲਊਗਾ? ਹਾਲਾਂਕਿ ਜਿਹੜੇ ਪੰਜਾਬ BJP ਦੇ ਇੰਚਾਰਜ ਹੈ ਵਿਜੇ ਰੂਪਾਨੀ, ਉਹ ਇਸ ਮੀਟਿੰਗ ਲਈ ਸਪੈਸ਼ਲ ਪਹੁੰਚ ਰਹੇ ਹੈ, ਪਰ ਜਿਹੜਾ ਮੀਟਿੰਗ ਦਾ ਪ੍ਰੋਸੈਸ ਹੁੰਦਾ, ਪ੍ਰੋਟੋਕੋਲ ਹੁੰਦਾ, ਉਹ ਅਕਸਰ ਜਿਹੜਾ ਸੂਬਾ ਪ੍ਰਧਾਨ ਹੁੰਦਾ ਉਹ ਚੇਅਰ ਕਰਦਾ ਹੈ। ਤੇ ਹੁਣ ਇਹ ਚਰਚਾ ਹੈ ਕਿ ਮੀਟਿੰਗ ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਸੱਦੀ ਗਈ ਸੀਗੀ, ਪਰ ਜਿਹੜਾ ਪਾਰਟੀ ਦਾ ਪ੍ਰਧਾਨ ਹੈ Sunil Jakhar, ਉਹ ਕਾਫੀ ਟਾਈਮ ਤੋਂ ਨਾਰਾਜ਼ ਚੱਲ ਰਹੇ ਹੈ, ਪਿਛਲੇ 10-12 ਦਿਨ ਤੋਂ ਕੋਈ ਪੋਲੀਟੀਕਲ ਐਕਟੀਵਿਟੀਜ਼ ਵਿੱਚ ਹਿੱਸਾ ਨਹੀਂ ਲੈ ਰਹੇ। ਤਾਂ ਫਿਰ ਇਹ ਮੀਟਿੰਗ ਦਾ ਜਿਹੜਾ ਹੈ ਕਿ ਕੋਰਮ ਕੀ ਹੋਊਗਾ, ਲੌਜਿਕ ਕੀ ਹੋਊਗਾ ਇਸ ਮੀਟਿੰਗ ਦਾ, ਕਿਉਂਕਿ ਪਾਰਟੀ ਦਾ ਪ੍ਰਧਾਨ ਨਾਰਾਜ਼ ਹੈ, ਨਵਾਂ ਸੰਗਠਨ ਹਜੇ ਬਣਿਆ ਨਹੀਂਗਾ ਤੇ ਪੰਚਾਇਤੀ ਚੋਣਾਂ ਐਲਾਨ ਹੋ ਚੁੱਕਿਆ, ਅੱਜ ਤੋਂ ਨੋਮੀਨੇਸ਼ਨ ਪ੍ਰੋਸੈਸ ਵੀ ਸ਼ੁਰੂ ਹੋ ਚੁੱਕਿਆ। ਲੋਕ ਸਭਾ ਚੋਣਾਂ ਵਿੱਚ ਭਾਵੇਂ ਵੋਟ ਸ਼ੇਅਰ ਬਹੁਤ ਚੰਗਾ ਰਿਹਾ ਸੀਗਾ, ਪਰ ਸੀਟ ਇੱਕ ਵੀ ਨਹੀਂ ਆਈ। ਇਸ ਕਰਕੇ ਜਿਹੜਾ BJP ਪੰਜਾਬ ਵਿੱਚ ਇਸ ਵੇਲੇ ਸਭ ਕੁਝ ਉਥਲ-ਪੁਥਲ ਚੱਲ ਰਹੀ ਹੈ। ਤੇ ਹੁਣ ਜਿਹੜੇ ਜਿਹੜੇ ਸੁਨੀਲ ਜਾਖੜ ਕਹਿ ਰਹੇ ਸੀਗੇ ਕਿ ਉਹ ਚਰਚਾਵਾਂ ਸੀ ਕਿ ਉਹਨਾਂ ਨੇ ਅਸਤੀਫਾ ਦਿੱਤਾ, ਫਿਰ ਪੰਜਾਬ BJP ਨੇ ਡਿਨਾਈ ਕਰਤਾ। ਅਸੀਂ ਸੁਨੀਲ ਜਾਖੜ ਨਾਲ ਵੀ ਲਗਾਤਾਰ ਸਵੇਰ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹਨਾਂ ਦੀ ਟੀਮ ਨਾਲ ਜ਼ਰੂਰ ਗੱਲ ਹੋ ਪਾ ਰਹੀ ਹੈ, ਪਰ ਸੁਨੀਲ ਜਾਖੜ ਹੈ ਜਿਹੜੇ ਨਾ ਹੀ ਫੋਨ ਤੇ ਆ ਰਹੇ ਆ, ਨਾ ਹੀ ਕੈਮਰੇ ਤੇ ਆ ਰਹੇ ਆ।
ਬਿਲਕੁਲ, ਸਵਾਲ ਇਹੀ ਹੈ ਵਿਨੇਸ਼, ਸੁਨੀਲ ਜਾਖੜ ਦੀ ਚੁੱਪੀ ਕੀ ਕੁਝ ਕਹਿ ਰਹੀ ਹੈ? ਚੁੱਪ ਕਿਉਂ ਨੇ? ਕਿਉਂਕਿ ਜਦੋਂ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੁੰਦੀ ਹੈ, ਕੋਈ ਵੀ ਆਗੂ ਹੋਵੇ, ਜੇਕਰ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਤਾਂ ਉਹ ਸਾਹਮਣੇ ਆ ਕੇ ਮੀਡੀਆ ਦੇ ਮੁਖਾਤਬ ਹੋ ਕੇ, ਟਵੀਟ ਕਰਕੇ ਜਾਂ ਕਿਸੇ ਵੀ ਤਰੀਕੇ ਸੋਸ਼ਲ ਪਲੇਟਫਾਰਮ ਦੇ ਉੱਤੇ ਆਪਣੀ ਗੱਲ ਰੱਖ ਸਕਦੇ ਨੇ, ਪਰ ਸੁਨੀਲ ਜਾਖੜ ਫਿਲਹਾਲ ਚੁੱਪ ਕਿਉਂ ਨੇ? ਕੀ ਸਮਝਿਆ ਜਾਵੇ?
ਰਣਵੀਰ, ਇਸੇ ਦੇ ਹੀ ਸਵਾਲ ਖੜੇ ਹੋ ਰਹੇ ਆ ਕਿ ਸੁਨੀਲ ਜਾਖੜ ਕੁਛ ਨਹੀਂ ਬੋਲ ਰਹੇ, ਪਰ ਪੰਜਾਬ BJP ਅੱਗੇ ਡਿਫੈਂਡ ਕਰ ਰਹੀ ਹੈ। ਇਸ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਸੁਨੀਲ ਜਾਖੜ ਕਿਤੇ ਨਾ ਕਿਤੇ ਪਾਰਟੀ ਹਾਈਕਮਾਨ ਤੋਂ, ਪਾਰਟੀ ਹਾਈਕਮਾਨ ਦੀ ਕਾਰਗੁਜ਼ਾਰੀ ਤੋਂ ਨਾਰਾਜ਼ ਹੈ। ਰਣਵੀਰ, ਕੁਝ ਸੁਨੀਲ ਜਾਖੜ ਜਿਹੜੇ ਪਿਛਲੇ ਕੁਝ ਦਿਨ ਪਹਿਲਾਂ ਵੀ ਸਾਨੂੰ ਪਤਾ ਲੱਗਿਆ ਕਿ ਲਗਭਗ 10-12 ਦਿਨ ਪਹਿਲਾਂ ਉਹਨਾਂ ਨੇ ਦਿੱਲੀ ਵਿੱਚ ਪਾਰਟੀ ਦੇ ਟੌਪ ਲੀਡਰਸ਼ਿਪ ਨਾਲ ਮੁਲਾਕਾਤ ਕੀਤੀ ਸੀ। ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਾਂ ਤਾਂ ਉਹਨਾਂ ਤੋਂ ਅਸਤੀਫਾ ਲੈ ਲਿਆ ਜਾਵੇ, ਨਹੀਂ ਤਾਂ ਫਿਰ ਉਹਨਾਂ ਨੂੰ ਖੁੱਲ੍ਹ ਕੇ ਕੰਮ ਕਰਨ ਦਿੱਤਾ ਜਾਵੇ, ਕਿਉਂਕਿ ਪਾਰਟੀ ਹਾਈਕਮਾਨ ਚਾਹੁੰਦਾ ਸੀਗਾ ਕਿ ਸੁਨੀਲ ਜਾਖੜ ਹੀ ਅੱਗੇ ਕੰਟੀਨਿਊ ਕਰਨ। ਪਰ ਸੁਨੀਲ ਜਾਖੜ ਦਾ ਇਹ ਕਹਿਣਾ ਸੀਗਾ ਕਿ ਉਹਨਾਂ ਨੂੰ ਫਿਰ ਆਪਦੀ ਟੀਮ ਬਣਾਉਣ ਦਾ ਮੌਕਾ ਦਿੱਤਾ ਜਾਵੇ, ਜਿਹੜੇ ਬੰਦਿਆਂ ਨੂੰ ਉਹ ਚਾਹੁੰਦੇ ਆ ਉਹਨਾਂ ਨੂੰ ਉਸ ਤਰੀਕੇ ਦੇ ਅਹੁਦੇ ਦਿੱਤੇ ਜਾਣ। ਜੇ ਇਹ ਨਹੀਂ ਹੋ ਸਕਦਾ ਤਾਂ ਪਾਰਟੀ ਭਾਵੇਂ ਉਹਨਾਂ ਤੋਂ ਰਿਜ਼ਾਈਨ ਲੈ ਲੇ, ਉਹਨਾਂ ਨੂੰ ਕੋਈ ਗਿਲਾ ਨਹੀਂ ਹੈ ਇਸ ਚੀਜ਼ ਦਾ।
ਬਿਲਕੁਲ ਵਿਨੇਸ਼, ਇਸ ਦੇ ਵਿੱਚ ਇਹ ਵੀ ਹੈ ਕਿਉਂਕਿ ਸੁਨੀਲ ਜਾਖੜ ਕਾਂਗਰਸ ਦੇ ਵਿੱਚੋਂ ਆਏ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਨੇ, ਵੱਖ-ਵੱਖ ਅਹੁਦਿਆਂ ਤੇ ਰਹੇ ਨੇ ਤੇ ਬਹੁਤ ਸਾਰੇ ਜਿਹੜੇ ਆਗੂ ਨੇ ਕਾਂਗਰਸ ਦੇ ਨਾਲ ਸੰਬੰਧਿਤ ਪਿਛਲੇ ਸਮੇਂ ਦੇ ਵਿੱਚ ਉਹ BJP ਦੇ ਵਿੱਚ ਸ਼ਾਮਲ ਵੀ ਹੋਏ ਨੇ, ਜਿਹੜੇ ਸੁਨੀਲ ਜਾਖੜ ਦੇ ਕਾਫੀ ਕਰੀਬੀ ਸੀ ਵੱਖ-ਵੱਖ ਹਲਕਿਆਂ ਦੇ ਵਿੱਚ। ਤੇ ਇਹ ਵੀ ਹੁੰਦਾ ਕਿ ਜਦੋਂ ਕੋਈ ਪ੍ਰਧਾਨ ਹੋਵੇ ਤਾਂ ਸੰਗਠਨ ਜਦੋਂ ਬਣਾਇਆ ਜਾਂਦਾ ਹੈ, ਜਥੇਬੰਦਕ ਢਾਂਚਾ ਬਣਾਇਆ ਜਾਂਦਾ ਹੈ, ਤਾਂ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਉਹਦੇ ਲਈ ਵਿਸ਼ਵਾਸ ਪਾਤਰ ਬੰਦੇ ਹੋਣ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਅੱਛਾ ਕੰਮ ਕਰ ਸਕਦੇ ਨੇ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ। ਪਰ ਦੂਜੇ ਪਾਸੇ ਜਿਹੜੇ BJP ਦੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਕਈ ਵਾਰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਇਹ ਵੀ ਕਾਰਨ ਰਹਿ ਸਕਦੇ ਨੇ ਇਸ ਚੀਜ਼ ਦੇ ਪਿੱਛੇ।
ਬਿਲਕੁਲ ਬਿਲਕੁਲ ਰਣਵੀਰ, ਇਹੀ ਇੱਕ ਵੱਡਾ ਕਾਰਨ ਹੈ ਕਿ ਸੁਨੀਲ ਜਾਖੜ ਜਿਹੜੇ ਪੰਜਾਬ ਕਾਂਗਰਸ ਦੇ ਵੀ ਪ੍ਰਧਾਨ ਰਹੇ ਹੈ, ਜਦੋਂ ਕਾਂਗਰਸ ਛੱਡ ਕੇ BJP ਚ ਆਏ ਤਾਂ ਬਹੁਤ ਸਾਰੇ ਕਾਂਗਰਸ ਦੇ ਲੀਡਰ ਵੀ ਇੱਧਰ ਸ਼ਾਮਿਲ ਹੋ ਗਏ, ਇਸੇ ਆਸ ਵਿੱਚ ਵੀ ਕਿ ਹੁਣ ਸੁਨੀਲ ਜਾਖੜ BJP ਵਿੱਚ ਵੀ ਇੱਕ ਟੌਪ ਪੋਸਟ ਤੇ ਪਹੁੰਚ ਗਏ ਹੈ ਤੇ ਉੱਥੇ ਵੀ ਉਹਨਾਂ ਨੂੰ ਕੋਈ ਅਹੁਦਾ ਮਿਲ ਸਕਦਾ। ਇਸ ਨਾਲ ਜਿਹੜੇ ਟਕਸਾਲੀ BJP ਹੈ, ਪੁਰਾਣੇ BJP ਹੈ, ਜਿਵੇਂ ਪਿਛਲੇ ਦਿਨਾਂ ਵਿੱਚ ਆਪਾਂ ਦੇਖਿਆ ਸੀਗਾ ਕਿ ਹਰਜੀਤ ਗਰੇਵਾਲ ਨੇ ਆਪਣੇ ਨਿਊਜ਼ ਚੈਨਲ ਤੇ ਇੱਕ ਤਰੀਕੇ ਨਾਲ ਆਪਦੇ ਜਿਹੜੇ BJP 'ਚ ਕੁਝ ਦਿਨ ਪਹਿਲਾਂ ਸ਼ਾਮਿਲ ਹੋਏ ਆਗੂ ਆ, ਉਹਨਾਂ ਤੇ ਨਾਰਾਜ਼ਗੀ ਜ਼ਾਹਿਰ ਕੀਤੀ ਸੀਗੀ ਵੀ ਜਿਹੜੇ ਕੁਝ ਦਿਨ ਪਹਿਲਾਂ ਸ਼ਾਮਿਲ ਹੋਏ ਆ BJP ਵੱਲੋਂ ਉਹਨਾਂ ਨੂੰ ਅਹੁਦੇ ਦੇ ਕੇ ਨਵਾਜ਼ਿਆ ਜਾ ਰਿਹਾ ਹੈ। ਤੇ ਇਸ ਕਰਕੇ ਇਹ ਜਿਹੜਾ ਇੱਕ ਕਹਦੇ ਕਿ ਦੋ ਪਾਰਟੀਆਂ ਦਾ ਵਿੱਚ ਬੈਲੈਂਸ ਬਣਾ ਕੇ ਚੱਲਣਾ, ਇਹ ਆਪਣੇ ਆਪ ਵਿੱਚ ਹੀ ਟੇਢੀ ਖੀਰ ਹੁੰਦਾ ਹੈ।
ਬਿਲਕੁਲ ਬਿਲਕੁਲ ਵਿਨੇਸ਼, ਜਿੱਥੇ ਸੁਨੀਲ ਜਾਖੜ ਨੂੰ ਕਾਂਗਰਸ ਦੇ ਵਿੱਚੋਂ ਆਏ ਉਹਨਾਂ ਨੂੰ ਪੰਜਾਬ BJP ਦਾ ਪ੍ਰਧਾਨ ਬਣਾਇਆ ਗਿਆ, ਫਿਰ ਰਵਨੀਤ ਸਿੰਘ ਬਿੱਟੂ ਵੀ ਉਸੇ ਕੜੀ ਦੇ ਵਿੱਚੋਂ ਆਉਂਦੇ ਨੇ। ravneet ਸਿੰਘ bittu ਨੂੰ ਵੀ ਪਹਿਲਾਂ ਟਿਕਟ ਦਿੱਤੀ ਜਾਂਦੀ ਹੈ, ਭਾਵੇਂ ਉਹ ਜਿੱਤਦੇ ਨਹੀਂ, ਪਰ ਫਿਰ ਕੇਂਦਰ ਦੇ ਵਿੱਚ ਵਜ਼ੀਰ ਬਣਾਇਆ ਜਾਂਦਾ ਹੈ, ਕੇਂਦਰੀ ਰਾਜ ਮੰਤਰੀ ਬਣਾਇਆ ਜਾਂਦਾ ਹੈ।
ਬਿਲਕੁਲ ਰਣਬੀਰ, ਜਿਹੜੀ ਮੈਂ ਹਰਜੀਤ ਗਰੇਵਾਲ ਦੀ ਗੱਲ ਕਰ ਰਿਹਾ ਸੀ, ਉਹਨਾਂ ਨੇ ਇਨਡਾਇਰੈਕਟਲੀ ravneet bittu ਦਾ ਹੀ ਜ਼ਿਕਰ ਕੀਤਾ ਸੀਗਾ। ravneet bittu ਨੂੰ ਜਿਸ ਤਰੀਕੇ ਨਾਲ BJP ਵਿੱਚ ਸ਼ਾਮਿਲ ਕੀਤਾ ਗਿਆ, ਫਿਰ ਟਿਕਟ ਦਿੱਤੀ ਗਈ, ਫਿਰ ਉਸ ਤੋਂ ਬਾਅਦ ਰਾਜ ਸਭਾ ਭੇਜਿਆ ਗਿਆ, ਫਿਰ ਕੈਬਨਿਟ ਬਰਥ ਵੀ ਦਿੱਤੀ ਗਈ। ਉਸ ਤੋਂ ਲੈ ਕੇ ਜਿਹੜੇ BJP ਦੇ ਕਈ ਸੀਨੀਅਰ ਆਗੂ ਹੈ, ਭਾਵੇਂ ਉਹ ਟਕਸਾਲੀ ਹੋਣ ਜਾਂ ਜਿਹੜੇ ਬਾਅਦ ਚੋਂ ਸ਼ਾਮਿਲ ਹੋਏ ਹੋਣ, ਉਹ ਕਿਤੇ ਨਾ ਕਿਤੇ ਹਾਈ ਕਮਾਨ ਤੋਂ ਨਾਰਾਜ਼ ਜ਼ਰੂਰ ਹੈ। ਉਹਨਾਂ ਦੇ ਦਿਲ ਵਿੱਚ ਇਸ ਚੀਜ਼ ਨੂੰ ਲੈ ਕੇ ਟੀਸ ਜ਼ਰੂਰ ਹੈਗੀ ਹੈ ਵੀ ਜੇ ਰਾਜ ਸਭਾ ਦੇ ਕੇ ਹੀ ਮੰਤਰੀ ਬਣਾਉਣਾ ਸੀ ਤਾਂ ਫਿਰ ਤਾਂ ਕਿਸੇ ਨੂੰ ਵੀ ਬਣਾ ਸਕਦੇ ਸੀਗੇ, ਜਾਂ ਤਾਂ ਉਹ ਲੋਕ ਸਭਾ ਜਿੱਤੇ ਹੁੰਦੇ, ਪਰ ਬਿੱਟੂ ਜਿੱਤੇ ਤਾਂ ਹੈ ਨਹੀਂਗੇ। ਤੇ ਇਸੇ ਸਾਰੀ ਘੜੀ ਦੇ ਮੱਦੇਨਜ਼ਰ ਹੀ ਹੈ ਜਿਹੜੇ ਪੰਜਾਬ BJP ਵਿੱਚ ਕਾਫੀ ਉਥਲ-ਪੁਥਲ ਚੱਲ ਰਹੀ ਹੈ। Sunil Jakhar ਵੀ ਨਾਰਾਜ਼ ਹੈ। ਇਸ ਤੋਂ Sunil Jakhar ਤੋਂ ਇਲਾਵਾ ਹੋਰ ਵੀ ਕਈ ਆਗੂ ਹੈਗੇ BJP ਦੇ ਜਿਹੜੇ ਟਕਸਾਲੀ ਹੈ।
ਬਿਲਕੁਲ ਵਿਨੇਸ਼, ਜਦੋਂ ਸਥਿਤੀ ਅਜਿਹੀ ਪੈਦਾ ਹੋ ਜਾਂਦੀ ਹੈ ਕਿਸੇ ਪਾਰਟੀ ਦੇ ਵਿੱਚ, ਕਿਉਂਕਿ BJP ਜਿਹੜੀ ਹੈ ਉਹ ਇਹ ਦਾਅਵਾ ਕਰਦੀ ਹੈ ਕਿ ਦੁਨੀਆ ਭਰ ਦੇ ਵਿੱਚ ਵੱਡੀ ਪਾਰਟੀ ਹੈ, ਸਭ ਤੋਂ ਵੱਧ ਮੈਂਬਰ ਜਿਹੜੇ ਨੇ ਉਹ BJP ਦੇ ਵਿੱਚ ਨੇ। ਪਿਛਲੇ ਦਿਨਾਂ ਦੇ ਵਿੱਚ ਕੈਂਪੇਨ ਪੰਜਾਬ ਦੇ ਵਿੱਚ ਵੀ ਸ਼ੁਰੂ ਹੋਈ BJP ਦੇ ਵਿੱਚ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਮੈਂਬਰ ਨੇ ਉਹ ਬਣਾਉਣੇ ਨੇ, ਮੈਂਬਰਸ਼ਿਪ ਡਰਾਈਵ ਜਿਹੜੀ ਆ ਉਹ ਸ਼ੁਰੂ ਕੀਤੀ ਗਈ। ਤੇ ਅਜਿਹੇ ਦੇ ਵਿੱਚ ਜਦੋਂ ਪ੍ਰਧਾਨਗੀ ਨੂੰ ਲੈ ਕੇ ਅਜਿਹੀਆਂ ਚਰਚਾਵਾਂ ਚੱਲ ਪੈਣ, ਜਦੋਂ ਨਾਰਾਜ਼ਗੀ ਦੀਆਂ ਗੱਲਾਂ ਚੱਲ ਪੈਣ, ਤਾਂ ਸਥਿਤੀ ਜਿਹੜੀ ਆ ਥੋੜੀ ਡਾਮਾਡੋਲ ਤਾਂ ਹੁੰਦੀ ਹੈ।
ਬਿਲਕੁਲ ਰਣਬੀਰ, ਮੈਂ ਉਹੀ ਗੱਲ ਕਹਿ ਰਿਹਾ ਸੀਗਾ ਕਿ ਇਸ ਵੇਲੇ ਜਿਹੜੇ BJP ਪੰਜਾਬ ਵਿੱਚ ਕਹਿ ਸਕਦੇ ਹਾਂ ਵੀ ਸਭ ਅੱਛਾ ਨਹੀਂ ਹੈ। ਵੀ ਜੇ ਸ਼ੁਰੂਆਤ ਹੋਈ ਆਪਾਂ ਕਰੀਏ, ਚਰਚਾਵਾਂ ਚੱਲ ਰਹੀਆਂ ਕਿ Sunil Jakhar ਨੇ resign ਕਰਤਾ, ਪਰ Sunil Jakhar ਮੀਡੀਆ ਦੇ ਸਾਹਮਣੇ ਨਹੀਂ ਆ ਰਹੇ, ਸੋਸ਼ਲ ਮੀਡੀਆ ਦਾ ਇਸਤੇਮਾਲ ਨਹੀਂ ਕਰ ਰਹੇ, ਉਹਨਾਂ ਦੀ ਪਾਰਟੀ ਡਿਨਾਈ ਕਰ ਰਹੀ ਹੈ। ਫਿਰ 30 ਤਰੀਕ ਨੂੰ ਇੱਕ ਮੀਟਿੰਗ ਸੱਦੀ ਗਈ ਹੈ, ਪਰ Sunil Jakhar ਆਪ ਜਿਹੜਾ ਹੈ ਉਹਨਾਂ ਦੀ ਪ੍ਰਧਾਨਗੀ ਆਪ ਦੀ ਡਾਵਾਂਡੋਲ ਹੈ। ਇਧਰੋਂ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਕੁਝ ਵੀ ਕਲੈਰਿਟੀ ਹੈ ਨਹੀਂ ਗੀ ਵੀ ਪਾਰਟੀ ਦਾ ਸੰਗਠਨ ਕਿੱਥੇ ਜਾ ਰਿਹਾ ਹੈ, ਪਾਰਟੀ ਦੇ ਪ੍ਰਧਾਨ ਕੀ ਨਿਰਣੈ ਲੈਣਗੇ, ਤੇ ਪਲੱਸ ਜਿਹੜੇ ਟਕਸਾਲੀ ਤੇ ਨਵੇਂ ਆਏ ਆਗੂ ਹੈ ਉਹਨਾਂ ਵਿੱਚ ਇੱਕ ਅਲੱਗ ਟਸਲ ਚੱਲ ਰਹੀ ਹੈ। ਇਸ ਕਰਕੇ ਜਿਹੜੇ ਮੈਂ ਕਹਿ ਰਿਹਾ ਸੀਗਾ ਵੀ ਪੰਜਾਬ BJP ਵਿੱਚ ਕੁਝ ਵੀ ਅੱਛਾ ਨਹੀਂ ਹੈ, ਇਸ ਵਿਚਕਾਰ ਇੱਕ ਮੀਟਿੰਗ ਜ਼ਰੂਰ ਸੱਦੀ ਗਈ ਹੈ। ਹਾਲਾਂਕਿ ਮੀਟਿੰਗ ਨੂੰ ਕਹਿ ਰਹੇ ਵਿਜੇ ਰੂਪਾਨੀ ਇੱਥੇ ਆ ਕੇ ਦੇਖਣਗੇ, ਉਦੋਂ ਹੋ ਸਕਦਾ ਹੈ ਕਿ ਜੇ Sunil Jakhar ਸ਼ਾਮਿਲ ਹੁੰਦੇ ਆ ਤਾਂ ਇਸ ਸੰਬੰਧੀ ਸੰਗਠਨ ਨੂੰ ਲੈ ਕੇ ਕੁਝ ਗੰਭੀਰ ਚਰਚਾ ਹੋਵੇ, ਪਰ ਹਾਲ ਦੀ ਘੜੀ ਵਿੱਚ ਜਿਹੜੀ ਪੰਜਾਬ BJP ਦੀ ਜਿਹੜੀ ਸਿਚੁਏਸ਼ਨ ਹੈ ਬਹੁਤ ਡਾਵਾਂਡੋਲ ਹੈ ਤੇ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ BJP ਵਿੱਚ ਕੁਝ ਵੀ ਅੱਛਾ ਨਹੀਂ ਹੈ।
ਬਹੁਤ ਧੰਨਵਾਦ ਵਿਨੇਸ਼ ਕਟਾਰੀਆ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਪੰਜਾਬ BJP ਦੇ ਵੱਲੋਂ 30 ਸਤੰਬਰ ਨੂੰ ਇੱਕ ਮੀਟਿੰਗ ਸੱਦੀ ਗਈ ਹੈ, ਉਸ ਦੇ ਵਿੱਚ Sunil Jakhar ਸ਼ਾਮਲ ਹੁੰਦੇ ਨੇ ਨਹੀਂ ਇਹ ਦੇਖਣਾ ਹੋਏਗਾ, ਪਰ 30 ਸਤੰਬਰ ਨੂੰ ਇਹ ਮੀਟਿੰਗ ਹੋਣੀ ਹੈ ਪੰਜਾਬ BJP ਦੀ ਇਹ ਵੱਡੀ ਮੀਟਿੰਗ, ਜਿਸ ਦੇ ਵਿੱਚ BJP ਇੰਚਾਰਜ ਵਿਜੇ ਰੂਪਾਣੀ ਸ਼ਾਮਲ ਹੋਣਗੇ, BJP ਦੇ ਤਮਾਮ ਵੱਡੇ ਆਗੂ, ਵੱਡੇ ਲੀਡਰ ਇਸ ਦੇ ਵਿੱਚ ਸ਼ਾਮਲ ਹੋਣਗੇ ਅਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਚਰਚਾ ਹੋਏਗੀ ਤੇ ਜਿਹੜੀ ਹੁਣ ਸਥਿਤੀ BJP ਦੇ ਵਿੱਚ ਚੱਲ ਰਹੀ ਹੈ ਉਸ ਨੂੰ ਲੈ ਕੇ ਵੀ ਚਰਚਾ ਸੰਭਵ ਹੈ। ਤਾਂ ਦੇਖਣਾ ਹੋਏਗਾ 30 ਸਤੰਬਰ ਨੂੰ ਹੁਣ ਕੀ Sunil Jakhar ਆਉਂਦੇ ਨੇ। ਤੇ ਉਧਰ ਪੰਜਾਬ BJP ਪ੍ਰਧਾਨ Sunil Jakhar ਦੇ ਅਸਤੀਫੇ ਦੇ ਨਾਲ ਜੁੜੀਆਂ ਖਬਰਾਂ ਨੇ, BJP ਨੇ ਅਸਤੀਫੇ ਦੀ ਖਬਰ ਦਾ ਖੰਡਨ ਕਰ ਦਿੱਤਾ ਹੈ ਤੇ ਇਹ ਵੀ ਕਿਹਾ BJP ਦੇ ਵੱਲੋਂ ਕਿ Sunil Jakhar ਦੇ ਵੱਲੋਂ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੱਤਾ ਗਿਆ ਤੇ ਜਾਖੜ ਦੇ ਅਸਤੀਫੇ ਦੀ ਖਬਰ ਮਹਿਜ਼ ਅਫਵਾਹ ਹੈ।
ਤੇ BJP ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਸੁਨੀਲ ਜਾਖੜ ਦੀ ਨਾਰਾਜ਼ਗੀ ਦੀਆਂ ਖਬਰਾਂ ਵੀ ਗਲਤ ਨੇ ਤੇ ਜਾਖੜ ਲਗਾਤਾਰ ਪਾਰਟੀ ਦੇ ਪ੍ਰੋਗਰਾਮਾਂ 'ਚ ਸ਼ਾਮਲ ਹੋ ਰਹੇ ਨੇ। ਹਾਲਾਂਕਿ ਖੁਦ ਸੁਨੀਲ ਜਾਖੜ ਨੇ ਅਜੇ ਤੱਕ ਇਹਨਾਂ ਖਬਰਾਂ ਦਾ ਖੰਡਨ ਨਹੀਂ ਕੀਤਾ। ਦਰਅਸਲ ਕੁਝ ਮੀਡੀਆ ਰਿਪੋਰਟਸ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਸੁਨੀਲ ਜਾਖੜ ਪਾਰਟੀ ਤੋਂ ਨਾਰਾਜ਼ ਚੱਲ ਰਹੇ ਨੇ ਤੇ ਉਹਨਾਂ ਨੇ ਪੰਜਾਬ BJP ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ, ਪਰ BJP ਆਗੂ ਇਹਨਾਂ ਖਬਰਾਂ ਨੂੰ ਸਿਰੇ ਤੋਂ ਨਕਾਰ ਰਹੇ ਨੇ। ਤੇ ਇਸ ਵਿਚਾਲੇ ਖਬਰ ਇਹ ਵੀ ਹੈ ਕਿ ਜਲੰਧਰ ਜ਼ਿਮਨੀ ਚੋਣ ਤੋਂ ਬਾਅਦ ਸੁਨੀਲ ਜਾਖੜ ਨੇ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ ਸੀ, ਪਰ ਇਸ ਤੇ ਹਾਲੇ ਕੋਈ ਵੀ ਜਾਣਕਾਰੀ ਨਹੀਂ ਆਈ ਹੈ। ਤੇ ਉਧਰ ਸੁਨੀਲ ਜਾਖੜ ਦੇ ਅਸਤੀਫੇ ਦੀਆਂ ਖਬਰਾਂ ਤੇ ਵਿਰੋਧੀ ਤੰਜ ਕੱਸ ਰਹੇ ਨੇ। ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਹੈ ਕਿ all the best, where next. BJP 'ਚ ਪੰਜਾਬ ਪੱਖੀ ਸ਼ਖਸ ਜ਼ਿਆਦਾ ਦੇਰ ਨਹੀਂ ਟਿਕ ਸਕਦੇ, ਇਹ ਆਮ ਆਦਮੀ ਪਾਰਟੀ ਦੇ ਵੱਲੋਂ ਬਿਆਨ ਦਿੱਤਾ ਗਿਆ। ਤਾਂ ਜਿੱਥੇ ਵਿਰੋਧੀ ਘੇਰ ਰਹੇ ਨੇ, ਉੱਥੇ ਕਾਂਗਰਸ ਤੇ ਆਪ ਨੇ ਵੀ ਤੰਜ ਕੱਸਿਆ। ਤਾਂ ਰਾਜਾ ਵੜਿੰਗ ਦੇ ਵੱਲੋਂ ਕਿਹਾ ਗਿਆ, Sunil Jakhar ji all the best, where next, ਕਿ ਅੱਗੇ ਕਿੱਥੇ ਜਾ ਰਹੇ ਹੋ? ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਸੁਨੀਲ ਜਾਖੜ ਤੋਂ ਇਹੀ ਸਵਾਲ ਪੁੱਛ ਰਹੀ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ BJP 'ਚ ਪੰਜਾਬ ਪੱਖੀ ਸ਼ਖਸ ਜ਼ਿਆਦਾ ਦੇਰ ਨਹੀਂ ਟਿਕ ਸਕਦਾ। ਇੱਕ ਤਰ੍ਹਾਂ ਦੇ ਨਾਲ ਅਸਿੱਧੇ ਤੌਰ ਤੇ BJP ਨੂੰ ਪੰਜਾਬ ਵਿਰੋਧੀ ਠਹਿਰਾਇਆ ਗਿਆ ਆਪ ਦੇ ਵੱਲੋਂ।
ਦਾ।